ਬੀਤੀ ਅੱਧੀ ਰਾਤ ਨੂੰ ਸ਼ਰਾਰਤੀ ਅਨਸਰਾਂ ਨੇ 100 ਫੀਟ ਰੋਡ ਤੇ ਸਥਿਤ ਸ੍ਰੀ ਗੁਰੂ ਨਾਨਕ ਦੇਵ ਪਬਲਿਕ ਸਕੂਲ ਸਥਿਤ ਗੁਰਦੁਆਰਾ ਸਾਹਿਬ ਸੰਗਤ ਸਿਵਲ ਸਟੇਸ਼ਨ ਦੀ ਡਿਉਢੀ ਦੇ ਸ਼ੀਸ਼ੇ ਭੰਨ ਦਿੱਤੇ ਅਤੇ ਉੱਥੋਂ ਫਰਾਰ ਹੋ ਗਏ। ਘਟਨਾ ਦਾ ਪਤਾ ਲੱਗਦਿਆਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੁਲਿਸ ਨੂੰ ਸੂਚਿਤ ਕੀਤਾ ਅਤੇ ਪੁਲਿਸ ਨੇ ਵੱਡੀ ਗਿਣਤੀ 'ਚ ਪਹੁੰਚ ਕੇ ਗੁਰਦੁਆਰਾ ਸਾਹਿਬ ਅਤੇ ਹੋਰ ਥਾਵਾਂ ਤੇ ਕਮਰਿਆਂ ਦੀ ਫੁਟੇਜ ਖੰਗਾਲੀ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪਰਮਜੀਤ ਸਿੰਘ ਅਤੇ ਗੁਰਤੇਜ ਸਿੰਘ ਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਇਸ ਘਟਨਾ ਦੀ ਸੂਚਨਾ ਮਿਲੀ, ਗੁਰਦੁਆਰਾ ਸਾਹਿਬ ਦੇ ਸੇਵਾਦਾਰ ਨੇ ਦਿੱਤੀ, ਤਾਂ ਉਹ ਤੁਰੰਤ ਮੌਕੇ ਤੇ ਪੁੱਜੇ ਅਤੇ ਪੁਲਿਸ ਨੂੰ ਸੂਚਿਤ ਕੀਤਾ। ਉਹਨਾਂ ਦੱਸਿਆ ਕਿ ਪੁਲਿਸ ਮੌਕੇ ਤੇ ਪਹੁੰਚ ਗਈ ਹੈ ਅਤੇ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਜਿਹੜੀ ਘਟਨਾ ਵਾਪਰੀ ਹੈ?
ਹਾਂਜੀ, ਗੁਰਤੇਜ ਸਿੰਘ ਮੇਰਾ ਨਾਮ ਹੈ ਜੀ।
ਹਾਂਜੀ।
ਅਸੀਂ ਸਵੇਰੇ ਜਦੋਂ ਦਰਬਾਰ ਸਾਹਿਬ ਆਏ ਮੱਥਾ ਟੇਕਣ, ਉਦੋਂ ਪਤਾ ਲੱਗਿਆ ਵੀ ਐਂ ਕਰਕੇ ਰਾਤ ਜਿਹੜੀ ਸ਼ੀਸ਼ੇ ਕਿਉਂ ਖਿਲਰੇ ਪਿਆ ਸਾਰਾ ਸਮਾਨ, ਪਤਾ ਕਰਿਆ ਵੀ ਕੀ ਗੱਲ ਹੋਈ ਹੈ।
ਹਾਂਜੀ।
ਤੇ ਰਾਤ ਕੋਈ ਸ਼ਰਾਰਤੀ ਅਨਸਰ ਸੀਗਾ, ਉਹ ਆਇਆ, ਮਤਲਬ ਕੈਮਰੇ ਦੇ ਵਿੱਚ ਵੀ ਦੇਖਿਆ ਗਿਆ, ਉਹ ਆਇਆ ਤੇ ਵੱਟੇ ਮਾਰ ਕੇ ਵਾਪਸ ਚਲਿਆ ਗਿਆ ਜੀ।
ਹਾਂਜੀ। ਹਾਂਜੀ। ਸ਼ੀਸ਼ੇ ਟੁੱਟਿਆ ਜੀ ਜਾਂ ਹੋਰ?
ਸ਼ੀਸ਼ੇ ਟੁੱਟੇ ਆ, ਹਾਂਜੀ।
ਹਾਂਜੀ।
ਬਾਕੀ ਉਹਦੀ ਕੀ ਮਨਸ਼ਾ ਸੀ ਇਹ ਤਾਂ ਹੁਣ ਪੁਲਿਸ ਆਈ ਹੈ, ਉਹਨੇ ਕੈਮਰੇ ਵਗੈਰਾ ਦੇਖੇ ਹੈ, ਉਹ ਕਹਿੰਦੇ ਵੀ ਅਸੀਂ ਇਨਵੈਸਟੀਗੇਸ਼ਨ ਕਰਕੇ ਬੜਾ ਜਲਦੀ ਜਿਹੜਾ ਇਹਨੂੰ ਫੜ ਲਾਂਗੇ ਦੋਸ਼ੀ ਨੂੰ, ਤੇ ਜਿਹੜੀ ਵੀ ਕਾਰਵਾਈ ਹੈ ਫਿਰ ਅਸੀਂ ਆਪਦੇ ਤੱਥ ਜੋ ਵੀ ਆਉਣਗੇ ਤੁਹਾਡੇ ਸਾਹਮਣੇ ਦੱਸ ਦਿਆਂਗੇ।
ਹਾਂਜੀ। ਠੀਕ ਹੈ। ਕੈਮਰੇ 'ਚ ਕੀ ਕੁਛ ਆਇਆ ਜੀ?
ਕੈਮਰੇ 'ਚ ਸਿਰਫ ਇੱਕ ਪਰਸਨ ਆ ਰਿਹਾ, ਉਹ ਬੜਾ ਆਰਾਮ ਨਾਲ ਆ ਰਿਹਾ, ਵੱਟੇ ਪਿੱਛੋਂ ਲੈ ਕੇ ਆ ਰਿਹਾ, ਉਹ ਮਾਰ ਕੇ ਆਰਾਮ ਨਾਲ ਹੀ ਚਲਿਆ ਗਿਆ ਉਹ।
ਹਾਂਜੀ। ਠੀਕ ਹੈ ਜੀ। ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਤਾਂ ਇਹ ਹੈ ਵੀ ਇਹ ਬਹੁਤ ਵੱਡੀ ਘਟਨਾ ਵੀ ਹੋ ਸਕਦੀ ਸੀ, ਹੋ ਸਕਦਾ ਜੀ ਕੋਈ ਗਰਿੱਲ ਗੁਰ ਕੱਟ ਕੇ, ਉਹਦਾ ਕੀ ਮਕਸਦ ਸੀ ਇਹ ਆਪਾਂ ਨੂੰ ਇਸ ਬਾਰੇ ਨਹੀਂ ਕਹਿ ਸਕਦੇ।
ਹਾਂਜੀ।
ਵੀ ਪੁਲਿਸ ਪੂਰੀ ਕਾਰਵਾਈ ਕਰੇ, ਉਸ ਦੋਸ਼ੀ ਨੂੰ ਫੜ ਕੇ ਪੂਰੀ ਤਹਿਕੀਕਾਤ ਕਰੇ, ਜੋ ਵੀ ਕਾਰਵਾਈ ਬਣਦੀ ਹੈ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ, ਤਾਂ ਕਿ ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਇਹੋ ਜਿਹੇ ਕਿਸੇ ਧਾਰਮਿਕ ਸਥਾਨ ਨਾਲ ਨਾ ਕੋਈ ਵਾਪਰੇ ਘਟਨਾ।
ਧੰਨਵਾਦ। ਸਰ, ਕੀ ਹੈ ਪੂਰਾ ਮਾਮਲਾ ਜਿਹੜੀ ਇਹ ਘਟਨਾ ਵਾਪਰੀ ਹੈ, ਸ਼ੀਸ਼ੇ ਤੋੜੇ ਗਏ ਨੇ?
ਇੱਕ ਸਾਨੂੰ ਹੁਣ ਇੱਕ ਇਨਸੀਡੈਂਟ ਰਿਪੋਰਟ ਹੋਇਆ ਵੀ ਇਹ ਗੁਰਦੁਆਰਾ ਸਾਹਿਬ ਦੇ ਜਿਹੜੇ ਇਹਨਾਂ ਦੇ ਇੱਥੇ ਸੇਵਾਦਾਰ ਹੈਗੇ ਨੇ ਤੇ ਕਮੇਟੀ ਮੈਂਬਰਸ ਹੈਗੇ ਨੇ, ਉਹਨਾਂ ਵੱਲੋਂ ਫੋਨ ਆਇਆ ਸੀਗਾ ਵੀ ਉਹ ਸਵੇਰੇ ਉੱਠ ਕੇ ਦੇਖਿਆ ਤੇ ਸ਼ੀਸ਼ੇ ਟੁੱਟੇ ਹੋਏ ਨੇ।
ਹਾਂਜੀ।
ਤੇ ਹੁਣ ਇਸੇ ਚੀਜ਼ ਨੂੰ ਅਸੀਂ ਪੜਤਾਲ ਰਹੇ ਹਾਂ ਵੀ ਇਹ ਕਿਉਂ ਹੋਇਆ, ਕਿੱਦਾਂ ਹੋਇਆ, ਤੇ ਇਹਨੂੰ ਜਲਦੀ ਕਲੀਅਰ ਕਰਕੇ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਸਰ, ਹੁਣ ਤੱਕ ਕੀ ਸਾਹਮਣੇ ਆਇਆ ਤੁਹਾਡੇ ਜਿਹੜਾ ਹੈਗਾ? ਤੁਸੀਂ ਸੀਸੀਟੀਵੀ ਵੀ ਚੈੱਕ ਕੀਤੇ ਨੇ?
ਹੁਣ ਤੱਕ ਸੀਸੀਟੀਵੀ ਦੇਖੇ ਨੇ ਜੀ, ਇੱਕ ਬਸ ਇੱਕ ਮੁੰਡਾ ਆਉਂਦਾ ਦਿਖਦਾ ਹੈਗਾ, ਬਾਕੀ ਅੱਗੇ ਉਹ ਕਿਹੜੇ ਪਾਸੇ ਆਇਆ, ਉਹਦੇ ਨਾਲ ਕੌਣ ਸੀ ਜਾਂ ਕੋਈ ਇਨਵੋਲਡ ਹੈ ਜਾਂ ਕੀ ਹੈ, ਉਹਨੂੰ ਉੱਥੋਂ ਥੋੜ੍ਹਾ ਜਿਹਾ ਵੈਰੀਫਾਈ ਕਰਕੇ ਜੀ, ਕਲੀਅਰ ਕਰਕੇ ਜਲਦੀ ਤੁਹਾਨੂੰ ਅਸੀਂ ਕਾਰਵਾਈ ਕਰਕੇ ਤੇ ਸਾਰੀ ਡਿਟੇਲ ਸ਼ੇਅਰ ਕਰ ਦਾਂਗੇ।
ਹਾਂਜੀ। ਹਾਂਜੀ। ਸਰ, ਨੁਕਸਾਨ ਕਿੰਨਾ ਕੁ ਹੋਇਆ?
ਸਿਰਫ ਸ਼ੀਸ਼ੇ ਆਪਣੇ ਗੁਰਦੁਆਰਾ ਸਾਹਿਬ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਮੇਨ ਆਪਣੇ ਰੋਡ ਤੇ ਸਾਈਡ ਜਿਹੜਾ ਸ਼ੀਸ਼ਾ ਹੈਗਾ ਇਹੀ ਟੁੱਟਿਆ ਹੋਇਆ, ਬਾਕੀ ਅੰਦਰੋਂ ਕੋਈ ਇੱਦਾਂ ਦੀ ਗੱਲਬਾਤ ਹੈ ਨਹੀਂ ਜੀ।
ਹਾਂਜੀ।
ਅੰਦਰ ਇਹਨਾਂ ਦੇ ਸੇਵਾਦਾਰ ਵਗੈਰਾ ਸਾਰੇ ਗੁਰਦੁਆਰਾ ਸਾਹਿਬ ਦੇ ਅਸੀਂ ਕਮੇਟੀ ਦੇ ਮੈਂਬਰ ਹੈ, ਸੇਵਾਦਾਰ ਉਹ ਅੰਦਰ ਹੀ ਸੀਗੇ, ਕੋਈ ਹੋਰ ਉਹ ਨਹੀਂ, ਸਿਰਫ ਬਾਹਰੋਂ ਸ਼ੀਸ਼ੇ ਹੀ ਟੁੱਟੇ ਹੋਏ।